चङा जंगा चङा जेके

ਈਸਲਾਹੀ ਚੰਗਾ ਤੇ ਗੁਜਰ ਮਾਹੀ ਚੰਗਾ ਯਾੜ ਪਸਪਾਹੀ ਚੰਗਾ ਯਾੜ ਬਾਂਦੇ ਟੋਲੇ ਨੂੰ ਪੁੱਤਰ ਨਕਮਾ ਜਿਹੜਾ ਦੇਖੇ ਦੁੱਖ ਮਾਪਿਆਂ ਨੂੰ ਧੀਓ ਨਕਮੀ ਰੱਖੇ ਮਾਪਿਆਂ ਦੀ ਪਤਨਾ ਬਾਣੀਆਂ ਨਕਮਾ ਜਿਹੜਾ ਵਹਿੰਦਾ ਨਹੀਂ ਦੁਕਾਨੀ ਉੱਤੇ ਜੱਟ ਓ ਨਕਮਾ ਖੇਤੀ ਬੀਜ ਦਾ ਨਹੀਂ ਪਤਨਾ ਪੰਡਤ ਨਕਮਾ ਜਿਹੜਾ ਵਿਦਿਆ ਤੋਂ ਇਹ ਦੂਰਾ ਹੋਵੇ ਸਾਧੂ ਓ ਨਕਮਾ ਬੱਲੇ ਜੀ ਦੇ ਜੱਟ ਸਾਧਾ ਸ਼ਰਨ ਕਮਾ ਗੁਣੀ ਆਖਦਾ ਜਮੇਰ ਸਿੰਘਾ ਫੁੱਲ ਵਾਂਗ ਖਿਲੇ ਜੀ ਦੀ ਸਵਾ ਵਿੱਚ ਜਮਾਤ ਨਾ ਐਜੂਕੇਸ਼ਨਲ ਹੋ ਜੇ ਸਾਰੇ ਹੀ ਸਮਾਜ ਸਾਡਾ ਹਰ ਘਰ ਖੁਸ਼ੀ ਹੋਵੇ ਹੋਵੇ ਕੋਈ ਸਾਈਡ ਨਾ ਹੀ ਨੂੰ ਪਿਆਰ ਨੂੰ ਸਤਿਕਾਰ ਦੇਵੇ ਜੱਗ ਬੱਚਿਆਂ ਤੋਂ ਤੰਗ ਕੋਈ ਹੋਵੇ ਮੰਮੀ ਡੈਡ ਨਾ ਚੰਗਿਆਂ ਦੀ ਚੰਗਾਈ ਬੂਝੇ ਅਸਮਾਨਤਾ ਕਮਾਰਿਆਂ ਦੀ ਬੰਦਾ ਇੱਥੇ ਕਰੇ ਕੋਈ ਐ ਹੂਣ ਬੰਦ ਧਰਮ ਜਾਤ ਤੇ ਸਿਆਸਤਾਂ ਦੇ ਮਾਨਸ ਕੀ ਜਾਤ ਨੂੰ ਨਜ਼ਰ ਲੱਗੇ ਪੈੜਨਾ ਮਾਨਸ ਕੀ ਜਾਤ ਨੂੰ ਨਜ਼ਰ ਲੱਗੇ ਪੈੜਨਾ ਮਾਨਸ ਕੀ ਜਾਤ ਨੂੰ ਨਜ਼ਰ ਲੱਗੇ ਪੈੜਨਾ ਤਾੜੀ ਮਾਰ ਦੋ ਸਮਾਰ ਕੇ ਮਰੋ ਨਾ ਥੋੜਾ ਮਾਰਨੋਂ ਤਾਂ ਜੀ ਕਰਦਾ ਤਾੜੀ ਫੇਰ ਵਿੱਚ ਜੰਮਾ ਨੂੰ ਐ ਕੁੱਟ ਗਿਆ ਲੋ ਹਣਾ ਬਿਨਾਂ ਮਾਰ ਕੇ ਕਿ ਮਾਰ ਕੇ ਸ਼ਾਬਾਸ਼ ਥੈਂਕ ਯੂ ਪਹਿਲੀ ਬੋਣੀ ਤਾਂ ਆਈ ਹੈ ਸਰਦਾਰ ਅਮਰਜੀਤ ਸਿੰਘ ਜੀ ਪ੍ਰਿੰਸੀਪਲ ਸਾਹਿਬ ਬਿੱਟਿਆ ਦਾ ਤੇ 50 ਰੁਪਏ ਸਪੈਸ਼ਲ ਮਾਨ ਭੇਜ ਕੇ ਗਏ ਫਿਰ ਸਾਰੀਆਂ ਸ਼ਖਸੀਅਤਾਂ ਆ ਗਈਆਂ ਹਰਿੰਦਰ ਖਾਲਸਾ ਜੀ ਆ ਗਏ ਹਰਦਰਸ਼ਨ ਸੋਲ ਜੀ ਆ ਗਏ ਮਿੱਠੂ ਸਿੰਘ ਜੀ ਮੈਂਕਰਾ ਸਾਹਿਬ ਆ ਗਏ ਅਜੀਤਪਾਲ ਸਿੰਘ ਜੀ ਐਮ ਡੀ ਸਾਹਿਬ ਸਾਡੇ ਬਹੁਤ ਕਿਤਾਬਾਂ ਅਸੀਂ ਪੜੀਆਂ ਇਹਨਾਂ ਦੀਆਂ ਉਹ ਵੀ ਮਾਨ ਭੇਜ ਗਏ ਸੁਦਰਸ਼ਨ ਚ ਗਰਗ ਜੀ ਜਿਹੜੇ ਪੰਜਾਬੀ ਕਵੀ શ્રી ਨੂੰ ਬਚਾਈ ਬੈਠੇ ਨੇ ਬਾਪੂ ਮਾਗੇ ਸਿੰਘ ਗਿੱਲ ਦੀਆਂ ਰਚਨਾਵਾਂ ਨੂੰ ਬਚਾਈ ਬੈਠੇ ਨੇ ਉਹ ਆ ਗਏ ਜਸਵਿੰਦਰ ਜੀ ਆ ਗਏ ਇਧਰੋਂ ਸਾਡੀ ਪੰਜਾਬ ਪੁਲਿਸ ਫੋਂ ਬਾਦ ਮਿਹਰਬਾਨੀ ਤੁਹਾਡਾ ਆਹੀ ਨਾਮ ਹੈ ਵੀ ਤੁਸੀਂ ਉਧਰੋਂ ਦੇ ਬੈਠੇ ਸਰਦਾਰ ਸਰਜੀਤ ਸਿੰਘ ਉਹ ਰਹਾਂਦੀ ਅਗਵਾਈ ਦੇ ਵਿੱਚ ਸਾਰੀ ਫੋਰਸ ਉਧਰੋਂ ਦੀ ਬੜੀ ਮਸ਼ਤੇਬੀ ਨਾਲ ਆਪਣੀ ਬਿਊਟੀ ਵੀ ਕਰ ਰਹੇ ਹਨ ਤੇ ਸੁਣ ਵੀ ਰਹੇ ਹਨ ਇੰਦਰਜੀਤ ਸਿੰਘ ਜੀ ਸੈਕਟਰੀ ਸਾਹਿਬ ਜਿਨ੍ਹਾਂ ਨੇ ਸਾਨੂੰ ਤੁਹਾਡੇ ਰੂਬਰੂ ਕੀਤਾ ਬਹੁਤ ਮਿਹਰਬਾਨੀ ਚਮਕੌਰ ਸਿੰਘ ਜੀ ਮਾਨ ਸਾਹਿਬ ਨੀਵੀ ਸੇਖੋ ਅੱਜ ਸਾਨੂੰ ਨਾ ਬੜਾ ਕੁਝ ਲੱਭ ਗਿਆ ਇੱਥੇ ਸਾਨੂੰ ਤਾਂ ਪਤਾ ਨਹੀਂ ਲੱਭਿਆ ਜਾਂ ਨਾ ਲੱਭਿਆ ਸਾਨੂੰ ਬੜਾ ਕੁਝ ਲੱਭ ਗਿਆ ਇਹ ਗੈ ਨਹੀਂ ਬਾਈ ਜਗਤਾਰ ਸਿੰਘ ਜੀ ਪੰਗੂ ਇਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਸਾਡੇ ਹੱਥ ਚੰਨ ਤੇ ਮੈਂ ਇਹਨਾਂ ਦਾ ਫੋਨ ਭਾਲਦਾ ਸੀ ਮੈਂ ਮੱਲ ਵਾਲੇ ਪਿੰਡ ਵੀ ਅਪਰੋਚ ਕਰੀ ਵੀ ਫੋਨ ਮਿਲ ਜੇ ਫੋਨ ਨਹੀਂ ਮਿਲ ਸਕਿਆ ਅੱਜ ਮੈਨੂੰ ਫੋਨ ਵੀ ਮਿਲ ਗਿਆ ਇਹ ਵੀ ਮਿਲ ਗਏ ਬਹੁਤ ਉੱਚੇ ਵਿਦਵਾਨ ਸਾਰੇ ਵਿਦਵਾਨਾਂ ਦੇ ਨਾਂ ਤੇ ਮੈਂ ਚਾਰ ਲੈਣਾ ਬੋਲਦਾ ਜੇ ਤੁਹਾਨੂੰ ਸਮਝ ਆਈਆਂ ਤਾਂ ਤਾੜੀ ਮਾਰਿਓ ਨਹੀਂ ਮਾਰੇ ਹੋ ਨਾ ਫਿਰ ਮੈਨੂੰ ਪਤਾ ਲੱਗ ਜਾਊਗਾ ਵੀ ਹੋਰ ਯਾਦ ਕਰਨ ਦੇ ਸ਼ੇਰ ਬਾਦਰ ਸਾਡਾ ਉੱਗਾ ਕਮੇਡੀਅਨ ਵੱਡੇ ਵੱਡੇ ਕਲਾਕਾਰਾਂ ਨਾਲ ਸਟੇਜ ਸੈਟਰੀ ਕਰਦਾ ਹਾਂ ਸ਼ੇਰਾਂ ਦੇ ਤੇ ਵਿਦਵਾਨਾਂ ਦੇ ਨਾਂ ਤੇ ਇੱਕ ਸ਼ੇਰ ਸੁਣੋ ਜੇ ਸਮਝ ਆਇਆ ਤਾਂ ਤਾੜੀ ਮਾਰਨੀ ਹੈ ਰਹੂਗਾ ਸੰਗੀਤ ਰਾਗੀ ਢਾਡੀ ਜਿਉਂਦੇ ਰਹਿਣਗੇ ਲੋਕਗੀਤਾ ਨਾਲ ਦਾਦਾ ਦਾਦੀ ਜਿਉਂਦੇ ਰਹਿਣਗੇ ਰੱਸਾਕਸੀ ਘੋਲ ਤੇ ਕਬੱਡੀ ਜਿਉਂਦੇ ਰਹਿਣਗੇ ਦਿੰਦੇ ਰਹੋ ਪਿਆਰ ਪਰ ਮੁਠੀਆਂ ਲਖਾਰੀਆਂ ਨੂੰ ਜੇ ਬੋਲੀ ਜਉਣੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ ਜੇ ਬੋਲੀ ਜਉਣੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ ਥੋੜੀ ਬੋਤੀ ਦੀ ਨੂੰ ਵੀ ਅੰਗਰੇਜ਼ੀ ਆਉਂਦੀ ਐ ਸਾਰੀ ਦੁਨੀਆ ਨੂੰ ਜੀ ਦੀ ਆਖ ਬੁਲਾਉਂਦੀ ਐ ਮੰਜ਼ਲ ਕਦੇ ਨਸੀਬ ਨਾ ਹੋਵੇ ਡੋਲਣ ਵਾਲੇ ਨੂੰ ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲੇ ਬੱਚਿਆਂ ਨੂੰ ਲੋਕੀ ਦੂਰ ਰੱਖਦੇ ਨੇ ਪੰਜਾਬੀ ਤਾਂ ਉਹ ਐਡੀ ਵੀ ਕੀ ਗਲਤੀ ਹੋ ਗਈ ਮਾਂ ਬੋਲੀ ਸਾਡੀ ਤੋਂ ਅੱਜ ਮਿਲਨ ਸਜਾਵਾਂ ਸੱਚ ਦੇ ਪੜਦੇ ਫੋਨਣ ਵਾਲੇ ਨੂੰ ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲੇ ਨੇ ਤੁਸੀਂ ਅੱਜ ਤੋਂ ਕਸਮਾਂ ਖਾ ਲੋ ਅਸੀਂ ਪੰਜਾਬੀ ਬੋਲਾਂਗੇ ਦੁਨੀਆ ਲੱਖ ਬਲਾਵੇ ਦੁਨੀਆ ਲੱਖ ਡਲਾਵੇ ਪਰ ਬਿਲਕੁਲ ਨਾ ਡੋਲਾਂਗੇ ਉੱਚੇ ਸੁਰਾਂ ਵਿੱਚ ਗਾ ਕੇ ਪਰਣਾ ਛੰਦ ਪੰਜਾਬੀ ਦਾ ਤੇ ਝੰਡਾ ਰੱਖਣਾ ਹੈ ਆਪਾਂ ਸਦਾ ਬਲੰਦ ਪੰਜਾਬੀ ਝੰਡਾ ਰੱਖਣਾ ਹੈ ਆਪਾਂ ਸਦਾ ਬਲੰਦ ਪੰਜਾਬੀ ਦਾ ਜੇ ਹੁੰਦੇ ਰਹੋ ਤੁਸੀਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਹੋ ਪੰਜ ਅਭਿਮਾ ਮੌਲੀ ਤੁਹਾਨੂੰ ਪਿਆਰ ਕਰਦੀ ਹੈ ਛੋਟੇ ਛੋਟੇ ਬੱਚਿਓ ਅੱਤ ਵੀ ਸ਼੍ਰੀ ਦੀ ਸ਼ੁਰੂਆਤ ਅਸੀਂ ਕਵਿਤਾ ਨਾਲ ਕਰੀਏ ਇਹ ਛੰਦ ਦਾ ਨਾਮ ਹੈ ਕਵਿਤਾ ਤੇ ਅਸੀਂ ਤਿੰਨਾਂ ਨੇ ਇਹ ਤੁਹਾਡੇ ਵਾਸਤੇ ਨਹੀਂ ਗਾਇਆ ਸੰਗਤ ਵਾਸਤੇ ਛੰਦ ਨਹੀਂ ਗਾਇਆ ਆਪਦੇ ਵਾਸਤੇ ਗਾਇਆ ਕਿਉਂਕਿ ਜਦੋਂ ਮੱਲ ਕੋਲ ਦੇ ਨੂੰ ਸਿੱਧੇ ਜਫਾ ਜਫੀ ਨਹੀਂ ਹੁੰਦੇ ਪਹਿਲਾਂ ਖੰਭ ਮਾਰਦੇ ਨੇ ਜਿਹੜੇ ਐ ਮਾਰਦੇ ਨੇ ਮੈਂ ਮੈਨੂੰ ਖੰਭ ਕਹਿੰਦੇ ਨੇ ਐ ਮਾਰਦੇ ਨੇ ਉਹਨਾਂ ਨੂੰ ਬੈਠਕਾ ਕਹਿੰਦੇ ਨੇ ਜਿਹੜੇ ਲੰਮੇ ਪੈ ਕੇ ਮਾਰਦੇ ਉਹਨਾਂ ਨੂੰ ਡੰਡ ਕਹਿੰਦੇ ਨੇ ਡੰਡ ਮਾਰਦੇ ਐ ਬੈਠਕਾ ਮਾਰਦੇ ਐ ਖੰਭ ਮਾਰ ਤੁਸੀਂ ਕਬੱਡੀ ਖੇਡਦੇ ਹੋ ਸਿੱਡੀਆਂ ਕਬਾਡੀਆਂ ਨਹੀਂ ਪਉਂਦੇ ਚਾਰ ਪੰਜ ਗੇੜੇ ਦਿੰਨੇ ਹਾਂ ਕਾਦੇ ਵਾਸਤੇ ਵਾਰਮ ਅਪ ਹੋਣ ਵਾਸਤੇ ਤੇ ਸਾਨੂੰ ਸਰੀਰ ਵਾਰਮ ਅਪ ਕਰਨ ਦੀ ਲੋੜ ਨਹੀਂ ਅਸੀਂ ਇੰਨਾ ਕੁ ਥਾਂ ਵਾਰਮ ਅਪ ਕਰਨਾ ਹੁੰਦਾ ਹੁਣ ਕਰ ਲਿਆ ਅਸੀਂ ਪਿੰਨਾਂ ਨੇ ਠੀਕ ਹੈ ਹੁਣ ਜਿੰਨਾ ਕੁ ਟਾਈਮ ਮਿਲੂਗਾ ਉਨਾ ਕੁ ਅਸੀਂ ਤੁਹਾਡੇ ਮੂਰੇ ਗਾ ਦੇਾਂਗੇ ਬੀਬੀਓ ਅਸੀਂ ਗਾਈ ਜਾਂਦੇ ਸੀ ਤੇ ਇੱਕ ਬੇਬੇ ਨੂੰ ਇਹ ਚੰਗਾ ਲੱਗਿਆ ਉਹ ਅੱਜੇ ਪੁੱਤਾ ਲਓ 100 ਰੁਪਿਆ ਜਿਹੜਾ ਪਹਿਲਾਂ ਵਾਲਾ ਸੰਗ ਲਾਇਆ ਸੀ ਦੁਬਾਰਾ ਸੰਗ ਲਾ ਦੇ ਮੈਂ ਕਿਹਾ ਬੇਬੇ ਸੰਗ ਨਹੀਂ ਹੁੰਦਾ ਇਹ ਛੰਦ ਹੁੰਦਾ ਹੈ ਛੱਛੇ ਉੱਤੇ ਟਿੱਕੀ ਬੰਦਾ ਸ਼ਾਮ ਆਦੀ ਕੋਰੀ ਉਹ ਲਾ ਦਿਓ ਮੈਂ ਕਿਹੜਾ ਪਹਿਲਾ ਕੋਈ ਲੈਣ ਜਾਂਦਾ ਕੋਈ ਅੱਖਰ ਜਾਂਦਾ ਬੇਬੇ ਦਾ ਸਮਝਾਉਣ ਦਾ ਤਰੀਕਾ ਦੇਖੋ ਆਦੀ ਪੁੱਤਣ ਪੜਾ ਨਾ ਮੇਰੇ ਲੈਣ ਜਾਂਦਾ ਨਾ ਅੱਖਰ ਜਾਂਦਾ ਪਰ ਤਿੰਨੇ ਤੁਸੀਂ ਐਂ ਜੇ ਗਾਉਂਦੇ ਸੀ ਟੰਡਣਾ ਨੰਨਣਾ ਨਾ ਨੰਮਕਾ ਆਹ ਬੜੀ ਵਧੀਆ ਗੱਲ ਉਹ ਆਹੀ ਕਹਿੰਦੀ ਸੀ ਵੇ ਲੈ ਸੁਣਿਓ ਹੁੰਦੀਆਂ ਤਕਰੀਰਾਂ ਹੋ ਗਿਆ ਪੰਜ ਕ ਦਾ ਟਾਈਮ ਸੁਣ ਅੱਜ ਦਾ ਮੌਜੂਦਾ ਰਾਈਟਰ ਹੈ ਨਾ ਜਿਹੜਾ ਸਭ ਤੋਂ ਮੂਰੇ ਜਾ ਰਿਹਾ ਉਹ ਜਾ ਰਿਹਾ ਹੈ ਚਰਨ ਸਿੰਘ ਸਫਰੀ ਬਹੁਤ ਸੋਹਣੀਆਂ ਲੈਣਾ ਲਿਖਦਾ ਹੈ ਤੇ ਨੀਤ ਬਾਬੇ ਹੋਰੀ ਉਹਨੀਆਂ ਲੈਣਾ ਗਾਉਂਦੇ ਨੇ ਕੋਨੇ ਸ਼ਹੀਦਾਂ ਦੀ ਮਾਂ ਬਾਰੇ ਚਾਰ ਲੈਣਾ ਲਿਖੀਆਂ ਤਾੜੀ ਇਹਦੇ ਤੇ ਵੀ ਤਾਂ ਮਾਰੇ ਜੇ ਚੰਗੀਆਂ ਲੱਗਣਗੀਆਂ ਉਹਨਾਂ ਦੀਆਂ ਮਾਮਾ ਨੂੰ ਸਲੂਟ ਜਿਨ੍ਹਾਂ ਦੀ ਯਾਦਚਾ ਮੇਲੇ ਮਨਾਏ ਜਾ ਰਹੇ ਜਿਨ੍ਹਾਂ ਦੀ ਯਾਦਚਾ ਆਜ਼ਾਦੀ ਮਾਣ ਰਹੇ ਆ ਖੁੱਲੀਆਂ ਹਵਾਵਾਂ ਚ ਸਾਹ ਲੈ ਰਹੇ ਆ ਉਹ ਲਿਖਦਾ ਕਹਿੰਦਾ ਜਲਬੀ ਬਲੇ ਜਦ ਆਸ਼ਕਾਂ ਸਾਦਕਾਂ ਦੀ ਜ਼ਲਬੇਦਾਰ ਹੈ ਰੋਸ਼ਨੀ ਤਾਂ ਬਣਦੀ ਜਿਉਂ-ਜਿਉਂ ਵੱਢੀਏ ਰੁੱਖ ਕੁਰਬਾਨੀਆਂ ਦਾ ਤਿਉ ਤੋ ਇਸ ਦੀ ਸੰਘਣੀ ਛਾਂ ਬਣਦੀ ਸਾਈ ਸੀਸ ਦੀ ਜੇਕਰ ਨਾਂ ਦੇਈਏ ਉਹ ਕਦੇ ਨਹੀਂ ਸ਼ਹੀਦਾਂ ਵਿੱਚ ਬਣਦੀ ਉਸ ਮਾਂ ਵਰਗੀ ਕਿਹੜੀ ਮਾਂ ਸਫਰੀ ਹੋ ਜਿਹੜੀ ਮਾਂ ਸ਼ਹੀਦਾਂ ਦੀ ਮਾਂ ਬਣਦੀ ਜਿਹੜੀ ਮਾਂ ਸ਼ਹੀਦਾਂ ਦੀ ਮਾਂ ਬਣਦੀ ਸ਼ਹੀਦਾਂ ਦੀ ਮਾਂ ਦੇ ਨਾਂ ਤੇ ਜਿਨ੍ਹਾਂ ਨੇ ਜਨਮ ਦਿੱਤਾ ਜਿਨ੍ਹਾਂ ਨੇ ਆਕੱਖਾਂ ਸਫਲੀਆਂ ਕੀਤੀਆਂ ਉਹਨਾਂ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਸਾਡੇ ਕਹਿਣ ਤੇ ਮਾਰੋ ਸ਼ਾਬਾਸ਼ ਜਿਉਂਦੇ ਰਹੋ ਹੁੰਦੀਆਂ ਤਕਰੀਰਾਂ ਹੋ ਗਿਆ ਪੰਜਕ ਦਾ ਟਾਈਮ ਸੁਣੋ ਆ ਗਿਆ ਅੜਬੈਰ ਪਾਪੀ ਹੋ ਕੇ ਤੇ ਕੈਮ ਸੁਣੋ ਨਾਲ ਸੀ ਫੌਜੀ ਨੰਬੇ ਉਹ ਵੀ ਬੇਰਹਿਮ ਸੁਣੋ ਭੱਜਣ ਨੂੰ ਰਾਣਾ ਕੋਈ ਚਾਰੇ ਹੀ ਕੂਟ ਕਰੀ ਜਉਂਦਾ ਨਾ ਜਾਵੇ ਕੋਈ ਗੋਲੀ ਦੀ ਸ਼ੂਟ ਕਰੀ ਤੇ ਜਿਲ੍ਹਿਆਂ ਵਾਲੇ ਬਾਗ ਦੇ ਵਿੱਚ ਗੰਨਾ ਦੇ ਫੈਲ ਹੈ ਕਿਉਂ ਖੋਦਤੇ ਹੋਏ ਹੁੰਦੀਆਂ ਤਗਰੀਰਾ ਹੋ ਗਿਆ 5000 ਟਾਈਮ ਸੁਣੋ ਆ ਗਿਆ ਅਡਵਰ ਪਾਪੀ ਹੋ ਕੇ ਤੇ ਕਾਇਮ ਸੁਣੋ ਨਾਲ ਸੀ ਫੌਜੀ 90 ਸੰਭੋ ਗਿਆ ਲਾਮ ਸੁਣ ਕੇ ਹਿੰਦੇ ਦੀਆਂ ਕੂਕਾਂ ਨੂੰ ਬਹੁਤ ਮਹਿਬੂਬਾ ਮਿਲ ਗਈ ਕੰਨਿਆ ਮਹਿਸ਼ੂਕਾ ਨੂੰ ਬਹੁਤਾਂ ਦੇ ਅੱਡੋ ਅੱਡੀ ਕਰਤੇ ਸਿਰ ਪੈਰ ਨੇ ਹਿੰਦੂ ਸਿਕਮਾ ਮਨ ਪੁੰਨੇ ਤੋਪਾਂ ਦੇ ਫੈਰ ਨੇ ਪਰਖੀ ਨਾ ਜਾਪ ਕਿਸੇ ਦੇ ਗੰਨਾ ਮਾਸ਼ਿੰਨਾ ਨੇ ਬੱਚਿਆਂ ਦੇ ਟਿੱਕ ਪਾਰਤੇ ਟਿੱਖੀਆਂ ਸ਼ਗੀਨਾ ਨੇ ਭੱਜਣ ਦੀ ਕੋਸ਼ਿਸ਼ ਕੀਤੀ ਬਾਗ 'ਚੋ ਜਿੰਨਾ ਨੇ ਬੋਲੇ ਵਿੱਚ ਖੜੇ ਸਪਾਹੀ ਮੱਥੇ ਤੇ ਡਾਂਗ ਪਵੇ ਕੋਈ ਨਾ ਸੁਣਦਾ ਉੱਥੇ ਚਾਂਗ ਤੇ ਚਾਂਗ ਪਵੇ ਕੰਦਾਂ ਨਾਲ ਵੱਜਦੀ ਦੁਨੀਆ ਖੂਨ ਵਿੱਚ ਅਮਰ ਬਾਗ ਦੇ ਜੀਦਾ ਹਿੰਦੂ ਸਖਮ ਮੰਨ ਪੁੰਨੇ ਤੋਪਾਂ ਦੇ ਫੈਰ ਨੇ ਪਰਖੀ ਨਾ ਜਾਤ ਕਿਸੇ ਦੀ ਓ 1500 ਬੰਦਾ ਪੂਰਾ ਬਾਗ ਦੇ ਵਿੱਚ ਮਰਿਆ ਖੂਨ ਦੀ ਖੇਡੀ ਹੋਈ ਫੱਟੜੀਆਂ ਨਾ ਗਿਣਤ ਕਰਾ ਮੰਨੇ ਹੋ ਗਏ ਬਥੇਰੇ ਅੱਖੀ ਬਾਰੂਦ ਭਰਿਆ ਪਾਣੀ ਬਿਨ ਟੱਤੇ ਆਸਰੇ ਹੋ ਪਾਣੀ ਬਿਨ ਟੱਤੇ ਆਸਰੇ ਜਿਉਂਣ ਦੀਆਂ ਆਸਾਂ ਸਹਿਕ ਦੇ ਕਈ ਵਿਚਾਰੇ ਬੱਬੇ ਵਿੱਚ ਲਾਸਾਂ ਦੇ ਕੋਈ ਨਾ ਕੱਢਣ ਵਾਲਾ ਮਰ ਗਏ ਪੁੱਤ ਜੀ ਦੇ ਰੋਂਦੀ ਆ ਭਾਰਤ ਮਾਂ ਧਰਤੀ ਆ ਇਸੇ ਦੀ ਰੋ ਨੇ ਤੋਬਾ ਅਰਸ਼ਾ ਚੋਂ ਕਰਤੀ ਆ ਭਾਰਤੀਓ ਨਾਲ ਅਸਾਂ ਦੇ ਐਹੋ ਜੀ ਵਰਤੀ ਐ ਜ਼ਖਮਾਂ ਤੇ ਠੇਡੇ ਮਾਰੇ ਪੱਥਰ ਦੇ ਲਗਾਰ ਨੇ ਹਿੰਦੂ ਸਿੱਖੋ ਉਮੇ ਟੋਪਾਂ ਦੇ ਖੈਰ ਨੇ ਪਰਖੀ ਨਾ ਜਾਬ ਕਿਸੇ ਦੀ ਹੋ ਪੈ ਗਿਆ ਪਰ ਥੱਲੂ ਚੇਕੜ ਮੁੱਕ ਗੰਨਿਆ ਗੋਹਲਿਆ ਬੱਚਿਆਂ ਨੂੰ ਮਾਵਾਂ ਹੱਥੇ ਧੰਨਿਆ ਨਾ ਟੋਲੀਆਂ ਨੰਨੀਆ ਜਿੰਦਾ ਪੜਕੀ ਆਂ ਦੇਰ ਦੀ ਲੱਗੀ ਹੋਈ ਉਹ ਵੀ ਛੱਟ ਰੜਕੀ ਆਂ ਬਿਜਲੀ ਆ ਭਗਤ ਸਿੰਘ ਦੇ ਸੀਨੇ ਤੇ ਕੜਕੀ ਐ ਅੱਗੇ ਦੀ ਕਥਾ ਸੁਣਾਉਣੀ ਫੱਕਰ ਦਿਲ ਸ਼ਹਿਰ ਨੇ ਹਿੰਦੂ ਸਿੱਖ ਮੋਮਨ ਪੁੰਨੇ ਤੋਪਾਂ ਦੇ ਫੈਰ ਨੇ ਪਰਖੀ ਨਾ ਜਾਤ ਕਿਸੇ ਦੀ ਜਦੋਂ ਕਦੇ ਮੈਂ ਇਸ਼ਕ ਦੀ ਗੱਲ ਕਰਦਾ ਤੇ ਤਾਰਾਂ ਬਰਖ ਬੁਖਾਰੇ ਜਾਂ ਜੁੜਦੀਆਂ ਨੇ ਜਿੱਥੇ ਸੱਜਰੇ ਸਬਜ ਚਬਾਰਿਆਂ ਤੇ ਅੱਜ ਤੀਕ ਵੀ ਘੁੱਗੀਆਂ ਉੜਦੀਆਂ ਨੇ ਉਸ ਦੇਸ਼ ਦੇ ਲੋਕੀ ਆਏ ਆਖਦੇ ਨੇ ਕੁੰਜਾਂ ਜਦੋਂ ਵੀ ਉਧਰ ਮੁੜਦੀਆਂ ਨੇ ਨੀਨਾ ਰੰਗਲੇ ਦੇਸ਼ ਪੰਜਾਬ ਜਾਇਓ ਉੱਥੇ ਚਣਾ ਵਿੱਚ ਸੋਹਣੀਆਂ ਰੁੜਦੀਆਂ ਨੇ ਦੋਸ਼ੀ ਇਸ਼ਕ ਦੇ ਬਰਸ਼ੀਆਂ ਲਈ ਫਿਰਦੇ ਕੱਟ ਦੇਣ ਨਾ ਮੋੜੀਆਂ ਮੁੜਦੀਆਂ ਨੇ ਲੋਕੀ ਕਹਿਣ ਮੈਨੂੰ ਚੇਲਾ ਕਰਮ ਸੋਂ ਦਾ ਗੱਲਾਂ ਮਿੱਠੀਆਂ ਪੇਲੀਆਂ ਗੁੜਦੀਆਂ ਨੇ ਗੱਲਾਂ ਮਿੱਠੀਆਂ ਪੇਲੀਆਂ ਗੁੜਦੀਆਂ ਨੇ ਇੱਕ ਗੁਰਦੀ ਪੇਲੀ ਫੁੱਟ ਗਈ ਸਾਨੂੰ ਚੰਗੀ ਲੱਗੀ ਜਾਂਦੀ ਹੈ ਪਰ ਇੱਥੇ ਹੀ ਸਮਾਪਤੀ ਕਰਦੇ ਹਾਂ ਬਰਿੰਦਰ ਸਿੰਘ ਜੀ ਮਾਨ ਬਹੁਤ ਸਾਰਾ ਸਤਕਾਰ ਭੇਜ ਗਏ ਕੁਲਦੀਪ ਸਿੰਘ ਜੀ ਬੰਗੀ ਲਖਨਾਰ ਸਾਹਿਬ ਅਮਰਜੀਤ ਸਿੰਘ ਜੀ ਉੱਗੇ ਸ਼ਾਇਰ ਤੇ ਸਾਡੇ ਜਸਵੰਤ ਸਿੰਘ ਜੀ ਖੋਖਰ ਗੁਰਸੇਮ ਸਿੰਘ ਜੀ ਬੀੜ ਬਹੁਤ ਸਾਰਾ ਮਾਨ ਭੇਜ ਗਏ ਜਗਤਾਰਣ ਜਾਨ ਜੀ ਮਾਨ ਭੇਜ ਗਏ ਥੈਂਕ ਯੂ ਭੈਣ ਜੀ ਬਹੁਤ ਮਿਹਰਮਾਨੀ ਹਾਂ ਲੈ ਵੀ ਭੈਣਾ ਨੇ ਵੀ ਖਾਤਾ ਖੋਲ ਲਿਆ ਜੇ ਬਾਅਦ ਜਿਹੜੇ ਆਉਣਗੇ ਉਹਨਾਂ ਨੂੰ ਬੀਤੀਆਂ ਵੀ ਰੁਪਏ ਦੇਣੀਆਂ ਜਾਂਦੇ ਰਹੋ ਦੋ ਹੀ ਜਣਿਆਂ ਨੂੰ ਲੋਕ ਰੁਪਏ ਦਿੰਦੇ ਨੇ ਜਾਂ ਗਾਉਣ ਵਾਲਿਆਂ ਨੂੰ ਜਾਂ ਘੁੰਮਣ ਵਾਲਿਆਂ ਨੂੰ ਦੋਨਾਂ ਨੇ ਅਸੀਂ ਖਰਾਕ ਖਾਣੀ ਹੁੰਦੀ ਆ ਘੁੰਮਣ ਵਾਲਿਆਂ ਨੂੰ ਲੋਕ ਪਹਿਲਾਂ ਦਿੰਦੇ ਹੁੰਦੇ ਕਿਉਂ ਕੋਈ ਕਿਲੋ ਦਿੰਦਾ ਕੋਈ 2 ਕਿਲੋ 4 ਕਿਲੋ ਹੁਣ ਕਿਉਂ ਪਹਿਲੀ ਕੱਲ ਦਾ ਹੁੰਦਾ ਨਹੀਂ ਹੋਵੇ ਤਾਂ ਖਾਦਾ ਨਹੀਂ ਜਾਂਦਾ ਖਾਲੇ ਤਾਂ ਕਿਉਂ ਪਚਦਾ ਨਹੀਂ ਜੇ ਪਚ ਜੇ ਤਾਂ ਬੱਤਾ ਪਚਦਾ ਨਹੀਂ ਕਿਉਂ ਕੁ ਦਾ ਕੰਮ ਤਾਂ ਮੁੱਕਿਆ ਬਸ ਬਦਾਮ ਅਸੀਂ ਜ਼ਰੂਰ ਲਿਉਨੇ ਆ ਉਹਦੇ ਨਾਲ ਤਾਲਵਾ ਕਰ ਰਹਿੰਦਾ ਜਿਨ੍ਹਾਂ ਨੇ ਸਾਡਾ ਤਾਲਵਾ ਕਰ ਕੀਤਾ ਤੁਹਾਡਾ ਬਹੁਤ-ਬਹੁਤ ਧੰਨਵਾਦ ਬਾਈ ਰੰਗੀਨਾ ਰਿਕਾਉਂਟ ਸਾਡੀਆਂ ਬਹੁਤ ਮੂਵੀਆਂ ਇਹਨਾਂ ਨੇ ਦੂਰ-ਦੂਰ ਤੱਕ ਪਹੁੰਚਾਈਆਂ ਫਿਰੋਜ਼ਪੁਰੀਆ ਤੇ ਪੰਡਤ ਰੇਵਤੀ ਪ੍ਰਸ਼ਾਦ ਜੀ ਸਾਡੇ ਉਸਤਾਦ ਜੀ ਉਹਨਾਂ ਦੇ ਚਰਨਾਂ 'ਚ ਸੀਸ ਕਾਉਂਦੇ ਹੋਏ ਫੱਤੇ ਬੁਲਾਉਨੇ ਆ ਜਗਤਾਰ ਜੀ ਬਹੁਤ ਧੰਨਵਾਦ ਸੀ ਬਧ ਬਰਦਾਸ਼ਤ ਕੀਤਾ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਿਹਰਬਾਨੀ ਜੀ ਸੁਰਵ ਸਾਹਿਬ ਸੁਖਰਾ ਸਿੰਘ ਜੀ ਸਨਮਾਨ ਉਹ ਸਾਡੇ ਚਿਤ੍ਰਕਾ ਬਹੁਤ ਸੋਹਣ ਸਾਹਿਬ ਜਿਆ ਲਿਖਿਆ ਬਹੁਤ ਬਹਤਰੀਨ ਰਚਨਾਵਾਂ ਆਜੋ ਆਜੋ ਰਾਜ ਸਿੰਘ group ਨੂੰ ਸਨਮਾਨਿਤ ਕਰ ਰਹੇ ਨੇ ਜੀ ਫਾਜ਼ੀ ਜੀ ਡਾਕਟਰ ਅਜੀਤ ਫਾਜ਼ੀ ਜੀ ਮਿੱਠੂ ਸਿੰਘ ਭਰਾ ਤਰਕਰ ਜਸਵੰਦਰ ਸਿੰਘ ਜੀ ਕੇਸੀ ਸ਼ਰਮਾ ਜੀ ਸਤਿ ਸ੍ਰੀ ਅਕਾਲ ਜੀ